ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ। ਅੱਜ ਆਪਾਂ ਗੱਲ ਕਰਾਂਗੇ ਡਾਇਬਟਿਕ ਰੈਟੀਨੋਪੈਥੀ, ਯਾਨੀ ਕਿ ਸ਼ੂਗਰ ਦੀ ਬਿਮਾਰੀ ਜਦੋਂ ਲੱਗ ਜਾਂਦੀ ਹੈ ਕਿਸੇ ਨੂੰ ਜਾਂ ਸ਼ੂਗਰ ਦਾ ਰੋਗ, ਤਾਂ ਅੱਖਾਂ ਦਾ ਜਿਹੜਾ ਰੈਟੀਨਾ ਸਾਡਾ ਪਾਰਟ ਹੁੰਦਾ ਵਾ, ਉਹਦੇ ਉੱਤੇ ਜਿਹੜਾ ਉਹਦਾ ਬੁਰਾ ਅਸਰ ਪੈਂਦਾ, ਫਿਰ ਸਾਡੀ ਆਈ ਸਾਈਟ ਦੇ ਉੱਪਰ ਜਿਹੜਾ ਬੁਰਾ ਅਸਰ ਪੈਂਦਾ, ਉਹਦੇ ਬਾਰੇ ਅਸੀਂ ਗੱਲ ਕਰਾਂਗੇ ਕਿ ਉਹਨੂੰ ਅਸੀਂ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ ਔਰ ਉਹਨੂੰ ਪ੍ਰੀਵੈਂਟ ਕਰਨਾ ਸ਼ੂਗਰ ਦੇ ਰੋਗਾਂ ਨੂੰ ਕਿਉਂ ਜ਼ਰੂਰੀ ਹੈ। ਜਿਹੜੇ ਸ਼ੂਗਰ ਦੇ ਰੋਗੀ ਨੇ, ਉਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ। ਹੁਣ ਸ਼ੂਗਰ ਦੇ ਰੋਗਾਂ ਦੇ ਕਾਰਨ ਹੋਣ ਵਾਲੇ ਜਿਹੜੇ ਰੈਟੀਨਾ ਦੇ ਨੁਕਸਾਨ ਨੇ ਜਾਂ ਰੈਟੀਨੋਪੈਥੀ ਹੈ ਜਿਹੜੀ, ਇਹ ਜ਼ਿਆਦਾਤਰ ਸ਼ੂਗਰ ਦੀ ਜਿਹੜੀ ਟਾਈਪ 2 ਸਮੇਤ ਇੱਕ ਆਮ ਕੰਪਲੀਕੇਸ਼ਨਸ ਹੈਗੀ ਹੈ ਕਿ ਸ਼ੂਗਰ ਦਾ ਕਰਕੇ ਜਿਹੜਾ ਅੱਖਾਂ ਦੇ ਨੁਕਸਾਨ ਪਹੁੰਚਦਾ, ਜੋ ਸਾਡੇ ਨਜ਼ਰ ਦੀਆਂ ਫਿਰ ਸਮੱਸਿਆਵਾਂ ਦਾ ਕਾਰਨ ਬਣਦੀ ਹੈ। ਉਸ ਕਰਕੇ ਸਾਨੂੰ ਆਪਣੇ ਫਿਰ ਬਲੱਡ ਸ਼ੂਗਰ, ਬਲੱਡ ਪ੍ਰੈਸ਼ਰ ਜਾਂ ਸਾਡੀ ਚਰਬੀ ਜਿਹੜੀ ਕੋਲੈਸਟਰੋਲ ਵਗੈਰਾ ਹੈਗਾ, ਉਹਨਾਂ ਨੂੰ ਕੰਟਰੋਲ ਕਰਕੇ ਅਤੇ ਸ਼ੂਗਰ ਦੇ ਕਾਰਨ ਹੋਣ ਵਾਲੇ ਜਿਹੜੇ ਸਾਡੀਆਂ ਅੱਖਾਂ ਨੂੰ ਨੁਕਸਾਨ ਨੇ, ਉਹਨਾਂ ਤੋਂ ਅਸੀਂ ਬਚ ਸਕਦੇ ਹਾਂ ਜਾਂ ਉਹਨਾਂ ਨੂੰ ਡਿਲੇ ਕਰ ਸਕਦੇ ਹਾਂ। ਇੱਥੇ ਅੱਜ ਅਸੀਂ ਗੱਲ ਕਰਾਂਗੇ ਸ਼ੂਗਰ ਦਾ ਕਰਕੇ ਅੱਖਾਂ ਨੂੰ ਹੋਣ ਵਾਲੇ ਨੁਕਸਾਨ, ਡਾਇਬਟਿਕ ਰੈਟੀਨੋਪੈਥੀ। ਇੱਕ ਤਾਂ ਕੀ ਹੁੰਦਾ ਕਿ ਅਗਰ ਕਿਸੇ ਨੂੰ ਸ਼ੂਗਰ ਦਾ ਰੋਗ ਹੋ ਗਿਆ, ਤੇ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਕਿ ਡਾਕਟਰ ਤੁਹਾਡੇ ਨੇ ਜੋ ਵੀ ਤੁਹਾਨੂੰ ਸੁਝਾਅ ਦਿੱਤੇ ਨੇ, ਖਾਣ ਪੀਣ ਦਾ ਪਰਹੇਜ਼ ਕਰਨਾ ਜ਼ਰੂਰੀ ਹੈ, ਮੈਡੀਸਨ ਜੋ ਵੀ ਐਡਵਾਈਸ ਕੀਤੀ ਗਈ ਹੈ ਉਹ ਲੈਣੀ ਜ਼ਰੂਰੀ ਹੈ ਅਤੇ ਆਪਣੇ ਸਰੀਰ ਨੂੰ ਐਕਟਿਵ ਰੱਖਣਾ ਜੋ ਵੀ ਤੁਹਾਡੇ ਡਾਕਟਰ ਸਾਹਿਬ ਨੇ ਤੁਹਾਨੂੰ ਐਡਵਾਈਸ ਕੀਤਾ ਉਹ ਜ਼ਰੂਰੀ ਹੈ। ਸੈਕੰਡਲੀ, ਸ਼ੂਗਰ ਦੀ ਪ੍ਰੋਪਰ ਜਿਹੜੀ ਹੈ ਸਕਰੀਨਿੰਗ ਉਹ ਕਰਵਾਉਂਦੇ ਰਹੋ ਅਤੇ ਆਪਣੀਆਂ ਅੱਖਾਂ ਦੇ ਰੈਗੂਲਰ ਚੈੱਕਅਪ ਵੀ ਕਰਵਾਉਂਦੇ ਰਹੋ, ਤਾਂ ਕਿ ਪਤਾ ਲੱਗ ਸਕੇ ਟਾਈਮ ਨਾਲ ਕਿ ਅੱਖਾਂ ਦੇ ਉੱਪਰ ਸ਼ੂਗਰ ਦਾ ਕਰਕੇ ਕੋਈ ਬੁਰਾ ਅਸਰ ਤਾਂ ਨਹੀਂ ਪੈ ਰਿਹਾ। ਹੁਣ ਜ਼ਿਆਦਾਤਰ ਜਦੋਂ ਹਾਈ ਬਲੱਡ ਪ੍ਰੈਸ਼ਰ ਹੁੰਦੀ ਹੈ ਤਾਂ ਖੂਨ ਦੀਆਂ ਨਾੜੀਆਂ ਨੂੰ ਨੁਕਸਾਨ ਪਹੁੰਚ ਜਾਂਦਾ। ਜ਼ਿਆਦਾ ਜਿਹੜੀ ਖੂਨ ਦੇ ਵਿੱਚ ਜਦੋਂ ਸ਼ੂਗਰ ਵੱਧ ਜਾਂਦੀ ਹੈ ਤਾਂ ਖੂਨ ਦੀਆਂ ਜਿਹੜੀਆਂ ਸਾਡੀਆਂ ਅੱਖਾਂ ਦੀਆਂ ਜਾਂ ਸਰੀਰ ਦੀਆਂ ਨਾੜੀਆਂ ਨੇ, ਨਰਵਜ਼ ਨੇ, ਉਹ ਵੀ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ। ਖੂਨ ਲੈ ਕੇ ਜਾਣ ਵਾਲੀਆਂ ਆਉਣ ਵਾਲੀਆਂ ਜਿਹੜੀਆਂ ਨਾੜੀਆਂ ਨੇ, ਆਰਟਰੀਜ਼, ਧਮਨੀਆਂ, ਉਹਨਾਂ ਨੂੰ ਵੀ ਨੁਕਸਾਨ ਪਹੁੰਚ ਜਾਂਦਾ। ਇੱਕ ਤਾਂ ਸਾਨੂੰ ਆਪਣੀਆਂ ਅੱਖਾਂ ਦਾ ਚੈੱਕਅਪ ਕਰਵਾਉਂਦੇ ਰਹਿਣਾ ਚਾਹੀਦਾ। ਜੇਕਰ ਖੂਨ ਦੀਆਂ ਨਾੜੀਆਂ ਕਿਸੇ ਕਾਰਨ ਲੀਕ ਹੋ ਜਾਂਦੀਆਂ ਨੇ, ਬਲੱਡ ਲੀਕ ਵੀ ਕਰ ਸਕਦਾ, ਬਲੋਕ ਵੀ ਹੋ ਸਕਦੀਆਂ ਨੇ, ਠੀਕ ਹੈ ਨਾ, ਤਾਂ ਤੁਹਾਨੂੰ ਤੁਹਾਡੀ ਨਜ਼ਰ ਦੇ ਉੱਤੇ ਜਿਹੜਾ ਨੁਕਸਾਨ ਹੋ ਜਾਂਦਾ, ਫਿਰ ਉਹਦੇ ਤੋਂ ਬਚਣ ਲਈ ਪਹਿਲਾਂ ਸਾਨੂੰ ਆਪਣੀ ਇਹ ਜਾਂਚ ਜਿਹੜੀ ਆ, ਸਕਰੀਨਿੰਗ ਆ, ਉਹ ਟਾਈਮ ਟੂ ਟਾਈਮ ਅੱਖਾਂ ਵਾਲੇ ਡਾਕਟਰ ਨਾਲ ਮਿਲ ਕੇ ਉਹਦੀ ਸਲਾਹ ਦੇ ਨਾਲ ਕਰਵਾ ਲੈਣੀ ਚਾਹੀਦੀ ਹੈ, ਤਾਂ ਕਿ ਅਸੀਂ ਉਹਨਾਂ ਨੂੰ ਬਿਮਾਰੀ ਨੂੰ ਪ੍ਰੀਵੈਂਟ ਕਰ ਸਕੀਏ। ਆਪਣੀ ਨਜ਼ਰ ਦੀ ਟੈਸਟ ਕਰਾਉਣੀ ਜ਼ਰੂਰੀ ਹੈ, ਸ਼ੂਗਰ ਨੂੰ ਕੰਟਰੋਲ ਵਿੱਚ ਰੱਖਣਾ ਜ਼ਰੂਰੀ ਹੈ, ਖਾਣ ਪੀਣ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ, ਕਿਉਂਕਿ ਕਾਫੀ ਵੱਡੀ ਇੱਕ ਕੰਪਲੀਕੇਸ਼ਨਸ ਹੁੰਦੀ ਹੈ ਸ਼ੂਗਰ ਦੀ, ਅੱਖਾਂ ਦੇ ਰੈਟੀਨੋਪੈਥੀ ਜਿਹੜੀ ਹੋ ਜਾਂਦੀ ਹੈ। ਇਸ ਕਰਕੇ ਹਮੇਸ਼ਾ ਫਿਰ ਉਹ ਜੋ ਵੀ ਐਡਵਾਈਸ ਕਰਦੇ ਨੇ ਤੁਹਾਡੇ ਡਾਕਟਰ ਤੁਹਾਨੂੰ, ਉਹਨਾਂ ਦੀ ਸਲਾਹ ਦੇ ਨਾਲ ਤੁਹਾਨੂੰ ਲੈਣਾ ਚਾਹੀਦਾ। ਜੇਕਰ ਤੁਹਾਡੀ ਨਜ਼ਰ ਦੇ ਵਿੱਚ ਕੋਈ ਤਬਦੀਲੀ ਆਉਂਦੀ ਲੱਗਦੀ ਹੈ, ਧੁੰਦਲਾ ਨਜ਼ਰ ਆਉਂਦਾ ਤੁਹਾਨੂੰ, ਤਦ ਵੀ ਤੁਸੀਂ ਆਪਣੇ ਡਾਕਟਰ ਦੀ ਜ਼ਰੂਰ ਸਲਾਹ ਲਓ। ਸਲਾਹ ਲੈ ਕੇ ਉਹਨਾਂ ਨੂੰ ਆਪਣੀ ਕੰਪਲੇਂਟ ਬਾਰੇ ਦੱਸੋ। ਕੋਈ ਵੀ ਕਿਸੇ ਵੀ ਕਿਸਮ ਦਾ ਤੁਹਾਡੀ ਨਜ਼ਰ ਦੇ ਵਿੱਚ ਕੋਈ ਬਦਲਾਅ ਆਉਂਦਾ ਵਾ, ਤੁਹਾਨੂੰ ਕਾਲੇ ਧੱਬੇ ਨਜ਼ਰ ਆਉਂਦੇ ਆ, ਧੁੰਦਲਾਪਨ ਨਜ਼ਰ ਆਉਂਦਾ, ਜਾਂ ਤੁਹਾਡੀ ਨਜ਼ਰ ਦੇ ਵਿੱਚ ਕੁਝ ਤੁਹਾਨੂੰ ਲੱਗਦਾ ਕਿ ਪ੍ਰੋਪਰ ਪਹਿਲਾਂ ਵਰਗੀ ਨਹੀਂ ਹੈਗੀ, ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਸਲਾਹ ਕਰੋ, ਤਾਂ ਕਿ ਫਿਰ ਪਤਾ ਲੱਗ ਜਾਏ ਕਿ ਤੁਹਾਡੀਆਂ ਅੱਖਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਉਹ ਕਿੰਨਾ ਹੋ ਗਿਆ ਅਤੇ ਉਸ ਤੋਂ ਅੱਗੇ ਉਹਨੂੰ ਕਿਵੇਂ ਬਚਾ ਕੇ ਰੱਖਣਾ ਕਿ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਜ਼ਿਆਦਾਤਰ ਜਿੰਨੀਆਂ ਹੋਰ ਕੰਪਲੀਕੇਸ਼ਨਸ ਨੇ, ਆਪਣੇ ਬਲੱਡ ਸ਼ੂਗਰ ਦੀ ਸਕਰੀਨਿੰਗ ਵੀ ਕਰਦੇ ਰਹੋ। ਅਗਰ ਤੁਹਾਡੀ ਬਲੱਡ ਸ਼ੂਗਰ ਕੰਟਰੋਲ ਨਹੀਂ ਆਉਂਦੀ, ਜੋ ਦਵਾਈਆਂ ਤੁਹਾਡੇ ਡਾਕਟਰ ਨੇ ਦਿੱਤੀਆਂ ਨੇ, ਤੁਸੀਂ ਪਰਹੇਜ਼ ਵੀ ਕਰਦੇ ਹੋ, ਸਭ ਕੁਛ ਕਰਦੇ ਹੋ, ਤਾਂ ਉਹ ਵੀ ਤੁਸੀਂ ਆਪਣੇ ਡਾਕਟਰ ਨੂੰ ਜਿੱਥੋਂ ਟਰੀਟਮੈਂਟ ਕਰਵਾ ਰਹੇ ਹੋ ਉਹਨਾਂ ਨੂੰ ਮਿਲੋ, ਮਿਲ ਕੇ ਉਹਨਾਂ ਨੂੰ ਜ਼ਰੂਰ ਦੱਸੋ ਕਿ ਇਹ ਇਹ ਤੁਹਾਨੂੰ ਮੁਸ਼ਕਿਲ ਆ ਰਹੀ ਹੈ। ਸ਼ੂਗਰ ਆਪਣੀ ਦੀ ਪ੍ਰੋਪਰ ਸਕਰੀਨਿੰਗ ਕਰਦੇ ਰਹੋ, ਪਰਹੇਜ਼ ਜਿਹੜੇ ਦੱਸੇ ਨੇ ਉਹ ਵੀ ਕਰਦੇ ਰਹੋ। ਆਪਣੇ ਘਰਾਂ ਦੇ ਵਿੱਚ ਵੀ ਥੋੜ੍ਹਾ ਬਹੁਤਾ ਨਾ, ਜਿਵੇਂ ਘਰ ਦੇ ਵਿੱਚ ਵੀ ਆਪਣੇ ਜਿਵੇਂ ਬਲੱਡ ਸ਼ੂਗਰ ਦੀ ਜਾਂਚ ਕਈ ਵਾਰੀ ਅਸੀਂ ਕਰ ਲੈਂਦੇ ਹਾਂ, ਤਾਂ ਉਹਦੀ ਵੀ ਕੋਸ਼ਿਸ਼ ਕਰੋ ਕਿ ਜਿਹੜੀ ਰੀਡਿੰਗ ਹੈ ਉਹ ਤੁਸੀਂ ਅਗਰ ਲੈਂਦੇ ਹੋ, ਤੁਹਾਨੂੰ ਕੋਈ ਲੱਗਦਾ ਡਿਫਰੈਂਸ ਉਹਨਾਂ ਦੇ ਵਿੱਚ, ਤੇ ਇੱਕ ਦੋ ਵਾਰੀ 10 ਦਿਨ 5 ਦਿਨ ਬਾਅਦ ਜਿੰਨਾ ਵੀ ਹੋ ਸਕੇ ਕਿ ਬਾਹਰੋਂ ਇੱਕ ਵਾਰੀ ਕਲੀਨਿਕਲ ਲੈਬ ਜਿੱਥੇ ਬਲੱਡ ਟੈਸਟ ਕੀਤੇ ਜਾਂਦੇ ਨੇ ਉੱਥੋਂ ਜਾ ਕੇ ਵੀ ਜ਼ਰੂਰ ਕਰਵਾਓ। ਕਿਉਂ ਕਈ ਵਾਰੀ ਕੋਈ ਜੋ ਅਸੀਂ ਮਸ਼ੀਨ ਦੇ ਨਾਲ ਚੈੱਕ ਕਰਦੇ ਹਾਂ ਉਹਨਾਂ ਦੇ ਵਿੱਚ ਵੀ ਕੋਈ ਡਿਫੈਕਟ ਹੋ ਸਕਦਾ, ਉਹਨਾਂ ਦੇ ਉੱਪਰ ਵੀ ਜ਼ਿਆਦਾ ਤੁਸੀਂ ਫੇਥ ਨਾ ਕਰੋ, ਯਾਨੀ ਕਿ ਇੱਕ ਦੋ ਵਾਰੀ ਬਾਹਰੋਂ ਲੈਬ ਤੋਂ ਵੀ ਕਰਵਾਓ। ਅਗਰ ਤੁਹਾਨੂੰ ਲੱਗਦਾ ਕਿ ਕੋਈ ਕਾਫੀ ਫਰਕ ਆ ਰਿਹਾ, ਉਹ ਰੀਡਿੰਗ ਫਾਲਸ ਆ, ਤਾਂ ਫਿਰ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ, ਕਿਉਂਕਿ ਇਹਦੇ ਵਿੱਚ ਜੋ ਵੀ ਮਤਲਬ ਇਹ ਸ਼ੂਗਰ ਨੂੰ ਯਾਨੀ ਕਿ ਕਾਬੂ ਰੱਖਣਾ ਵੀ ਜ਼ਰੂਰੀ ਹੁੰਦਾ। ਸ਼ੂਗਰ ਦੀ ਤੁਸੀਂ ਦਵਾਈ ਲੈਣ ਦੇ ਬਾਵਜੂਦ ਵੀ ਕਈ ਵਾਰੀ ਸ਼ੂਗਰ ਜਿਹੜੀ ਆ ਉਹ ਸਾਡੀ ਠੀਕ ਨਹੀਂ ਰਹਿੰਦੀ।
ਬਲੱਡ ਪ੍ਰੈਸ਼ਰ ਨੂੰ ਵੀ ਨਾਲ ਧਿਆਨ ਰੱਖਣਾ ਪੈਂਦਾ, ਕਿਉਂਕਿ ਸ਼ੂਗਰ ਵਾਲੇ ਮਰੀਜ਼ਾਂ ਦਾ ਜ਼ਿਆਦਾਤਰ ਬਲੱਡ ਪ੍ਰੈਸ਼ਰ ਵੀ ਜਦੋਂ ਨਾਲ ਵਧਣ ਲੱਗ ਜਾਂਦਾ ਤਾਂ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦਾ, ਹੋਰ ਵੀ ਜ਼ਿਆਦਾ ਉਹ ਸਾਡੇ ਫਿਰ ਜਿਵੇਂ ਅੱਖਾਂ ਦੇ ਉੱਪਰ, ਦਿਮਾਗ ਦੇ ਉੱਪਰ, ਹੋਰ ਵੀ ਜਿੰਨਾ ਨਾੜੀ ਤੰਤਰ ਹੈਗਾ ਸਾਡੇ ਅੰਦਰ ਜਾਂ ਪ੍ਰਣਾਲੀ ਹੈਗੀ ਹੈ, ਉਹਦੇ ਉੱਪਰ, ਗੁਰਦਿਆਂ ਦੇ ਉੱਪਰ, ਦਿਲ ਦੇ ਉੱਪਰ ਉਹ ਫਿਰ ਬਹੁਤ ਬਹੁਤ ਜ਼ਿਆਦਾ ਬੁਰਾ ਅਸਰ ਪਾਉਂਦਾ। ਲੱਤਾਂ, ਪੈਰ, ਹੱਥ ਜਿਹੜੇ ਨੇ ਸੌਣ ਸ਼ੁਰੂ ਹੋ ਜਾਂਦੇ ਨੇ, ਖਰਾਬ ਹੋ ਜਾਂਦੇ ਨੇ। ਯਾਨੀ ਕਿ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਅਗਰ ਦੋਨੋਂ ਇਕੱਠੇ ਹੋ ਜਾਣ ਤਾਂ ਤੁਹਾਨੂੰ ਦੋ ਗੁਣਾ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਬਣ ਜਾਂਦੇ ਆ। ਇਸ ਕਰਕੇ ਬਲੱਡ ਪ੍ਰੈਸ਼ਰ ਦਾ ਵੀ ਧਿਆਨ ਰੱਖਣਾ, ਰੈਗੂਲਰ ਚੈੱਕਅਪ। ਅਗਰ ਨਹੀਂ ਵੀ ਤੁਹਾਨੂੰ ਕੋਈ ਤਕਲੀਫ ਹੈਗੀ ਲੱਗਦਾ ਬਲੱਡ ਪ੍ਰੈਸ਼ਰ ਦੀ, ਤਦ ਵੀ ਤੁਸੀਂ ਆਪਣਾ BP regular checkup ਕਰਵਾਉਂਦੇ ਰਹੋ। ਅਗਰ ਤੁਹਾਨੂੰ ਲੱਗੇ ਤਾਂ ਉਹ ਵੀ ਆਪਣੇ ਡਾਕਟਰ ਦੀ ਸਲਾਹ ਲਓ। ਚਰਬੀ ਦੀ ਜਾਂਚ ਵੀ 3-4 ਮਹੀਨੇ ਬਾਅਦ ਜਾਂ ਡਾਕਟਰ ਦੀ ਐਡਵਾਈਸ ਦੇ ਅਕੋਰਡਿੰਗਲੀ ਆਪਣੀ ਚਰਬੀ ਜਿਹੜੀ ਤੁਹਾਡੇ ਸਰੀਰ ਦੇ ਵਿੱਚ ਲਿਪਿਡ ਨੇ, ਖਾਸ ਕਰ ਬੁਰੇ ਜਿਹੜੇ ਫੈਟ ਨੇ ਜਾਂ ਮਾੜਾ ਕੋਲੈਸਟਰੋਲ ਆ ਜਾਂ ਮਾੜੀ ਚਰਬੀ ਹੈ, ਉਹਦੀ ਵੀ ਰੂਟੀਨ ਦੇ ਵਿੱਚ ਚੈੱਕਅਪ ਕਰਵਾਉਂਦੇ ਰਹੋ, ਕਿਉਂਕਿ ਉਹ ਵੀ ਜਿਹੜੀ ਨਾਲ ਜਦੋਂ ਵੱਧ ਜਾਂਦੀ ਹੈ, ਮੰਨ ਲਓ ਇੱਕ ਸ਼ੂਗਰ ਹੋ ਗਈ, ਦੂਜਾ ਬਲੱਡ ਪ੍ਰੈਸ਼ਰ ਹੋ ਗਿਆ, ਤਾਂ ਜ਼ਿਆਦਾਤਰ ਫਿਰ ਨਾਲ ਕਈ ਵਾਰੀ ਜਿਹੜੀ ਸਾਡੀ ਚਰਬੀ ਹੈ ਉਹ ਵੀ ਜ਼ਿਆਦਾ ਵੱਧ ਜਾਂਦੀ ਹੈ। ਉਦੋਂ ਫਿਰ ਜ਼ਿਆਦਾ ਨੁਕਸਾਨ, ਜਿਵੇਂ ਦਿਲ ਦੇ ਦੌਰੇ ਜਾਂ ਹੋਰ ਸਾਨੂੰ ਜਿਹੜੀਆਂ ਕੋਈ ਸਟੈਂਟ ਵਗੈਰਾ ਪਾਉਣੇ ਪੈਂਦੇ ਨੇ, ਉਹ ਕੰਪਲੀਕੇਸ਼ਨਸ ਆ ਜਾਂਦੀਆਂ ਨੇ। ਉਹਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ। ਆਪਣੀ ਖੁਰਾਕ ਦਾ ਧਿਆਨ ਜ਼ਰੂਰ ਰੱਖੋ। ਜੋ ਵੀ ਡਾਕਟਰ ਨੇ ਤੁਹਾਨੂੰ ਐਡਵਾਈਸ ਕੀਤੀ ਹੈ ਕੀ ਖਾਣਾ, ਕੀ ਨਹੀਂ ਖਾਣਾ, ਉਹਦਾ ਪਰਹੇਜ਼ ਜ਼ਰੂਰ ਰੱਖੋ। ਐਕਸਰਸਾਈਜ਼ ਤੁਹਾਨੂੰ ਕਿੰਨੀ ਕਹੀ ਹੋਈ ਹੈ ਤੁਹਾਡੇ ਸਰੀਰ ਦੇ ਅਕੋਰਡਿੰਗਲੀ, ਤੁਹਾਡੀ ਜ਼ਰੂਰਤ ਦੇ ਅਕੋਰਡਿੰਗਲੀ, ਤਾਂ ਉਹ ਵੀ ਤੁਸੀਂ ਜ਼ਰੂਰ ਧਿਆਨ ਰੱਖੋ ਉਹਦਾ, ਕਿਉਂਕਿ ਸਾਰਿਆਂ ਨੂੰ ਰਲ ਮਿਲ ਕੇ, ਇਕੱਲੀ ਮੈਡੀਸਨ ਦੇ ਨਾਲ ਨਹੀਂ, ਮੈਡੀਸਨ ਦੀ ਵੀ ਜ਼ਰੂਰਤ ਹੁੰਦੀ ਹੈ, ਪਰਹੇਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਸ਼ੂਗਰ ਦੇ ਮਰੀਜ਼ ਨੂੰ। ਐਕਸਰਸਾਈਜ਼, ਸਰੀਰ ਆਪਣੇ ਨੂੰ ਐਕਟਿਵ ਰੱਖਣਾ, ਤੁਰਦਾ ਫਿਰਦਾ ਰੱਖਣਾ, ਉਹਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਖੁਰਾਕ ਦਾ ਧਿਆਨ ਰੱਖਣਾ ਅਤੇ ਰੈਗੂਲਰ ਚੈੱਕਅਪ। ਇਹ ਨਹੀਂ ਵੀ ਇੱਕ ਵਾਰੀ ਗਏ, ਬਾਅਦ 'ਚ ਜਾਣਾ ਹੀ ਨਹੀਂ। ਕੋਈ ਵੀ ਤੁਹਾਨੂੰ ਅਗਰ ਕੰਪਲੀਕੇਸ਼ਨਸ ਲੱਗਦੀ ਹੈ ਤਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ, ਤਾਂ ਕਿ ਕੋਈ ਬੀੜੀ, ਸਿਗਰਟ ਜਾਂ ਕੋਈ ਡਰੱਗਸ ਵਗੈਰਾ ਅਗਰ ਤੁਸੀਂ ਲੈਂਦੇ ਹੋ ਤਾਂ ਉਹਦੀ ਵੀ ਪਰਹੇਜ਼ ਕਰੋ। ਪਹਿਲੀ ਗੱਲ ਤਾਂ ਬੰਦ ਕਰ ਦਿਓ ਉਹਨੂੰ, ਸਹਿਜੇ ਸਹਿਜੇ ਵੀਨ ਕਰ ਦਿਓ। ਅਗਰ ਨਹੀਂ ਹੁੰਦੀ ਤਾਂ ਉਹਨੂੰ ਘੱਟ ਜ਼ਰੂਰ ਕਰੋ। ਘੱਟ ਕਰਦੇ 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 ਤੁਸੀਂ ਕਰ ਸਕਦੇ ਹੋ। ਅਤੇ ਐਕਸਰਸਾਈਜ਼ ਵੀ ਬਹੁਤ ਜ਼ਰੂਰੀ ਹੈ। ਆਪਣੇ ਵਜ਼ਨ ਨੂੰ ਕਾਬੂ ਦੇ ਵਿੱਚ ਰੱਖਣਾ, ਖਾਸ ਕਰਕੇ ਜਦੋਂ ਮੋਟਾਪਾ ਸ਼ੂਗਰ ਦੇ ਨਾਲ, ਬਲੱਡ ਪ੍ਰੈਸ਼ਰ ਦੇ, ਚਰਬੀ ਦੇ ਨਾਲ ਆ ਜਾਂਦਾ ਤਾਂ ਹੋਰ ਵੀ ਜ਼ਿਆਦਾ ਉਹ ਨੁਕਸਾਨ ਕਰਦਾ। ਅਸੀਂ ਇਹੀ ਕਹਿ ਸਕਦੇ ਹਾਂ ਕਿ ਡਾਇਬਟਿਕ ਰੈਟੀਨੋਪੈਥੀ ਨੂੰ, ਜਿਹੜੀ ਸਾਡੇ ਖੂਨ ਦੀਆਂ ਨਾੜੀਆਂ ਨੇ ਅੱਖਾਂ ਦੇ ਵਿੱਚ, ਉਹਨਾਂ ਨੂੰ ਜਦੋਂ ਨੁਕਸਾਨ ਹੋ ਜਾਂਦਾ ਤਾਂ ਫਿਰ ਸਾਡੀ ਨਜ਼ਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚ ਜਾਂਦਾ। ਅਤੇ ਇਹਦੇ ਵਾਸਤੇ ਸ਼ੂਗਰ ਦਾ, ਬਲੱਡ ਪ੍ਰੈਸ਼ਰ ਦਾ ਅਤੇ ਚਰਬੀ ਦਾ ਪ੍ਰੋਪਰ ਜਿਹੜਾ ਨੋਰਮਲ ਪੱਧਰ ਆ ਉਹ ਰੱਖਣਾ ਬੜਾ ਜ਼ਰੂਰੀ ਹੁੰਦਾ। ਧਿਆਨ ਨਾਲ ਦਵਾਈਆਂ ਲੈਣੀਆਂ ਬਹੁਤ ਜ਼ਰੂਰੀ ਹੁੰਦੀਆਂ। ਟਾਈਮ ਟੂ ਟਾਈਮ ਡਾਕਟਰ ਦੀ ਸਲਾਹ ਲੈਣੀ ਬੜੀ ਜ਼ਰੂਰੀ ਹੁੰਦੀ ਹੈ। ਪਰਹੇਜ਼ ਬਹੁਤ ਜ਼ਰੂਰੀ ਹੁੰਦਾ।
ਅਤੇ ਐਕਸਰਸਾਈਜ਼ ਵਗੈਰਾ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੁੰਦੀ ਹੈ। ਸਟਰੈਸ ਤੋਂ ਬਚਣਾ ਵੀ ਬਹੁਤ ਜ਼ਰੂਰੀ ਹੈ। ਤਣਾਅ ਤੁਹਾਡੇ 'ਤੇ ਨਹੀਂ ਆਉਣਾ ਚਾਹੀਦਾ। ਰਿਲੈਕਸੇਸ਼ਨ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨਾ ਵੀ ਤੁਸੀਂ ਆਪਣੇ ਆਪ ਨੂੰ ਰਿਲੈਕਸ ਰੱਖੋਗੇ, ਖੁਸ਼ ਰੱਖੋਗੇ, ਟੈਨਸ਼ਨ ਫਰੀ ਰਹੋਗੇ, ਓਨਾ ਹੀ ਤੁਹਾਡਾ ਜੀਵਨ ਜਿਹੜਾ ਉਹ ਸੁਖਾਲਾ ਰਹਿ ਜਾਏਗਾ, ਓਨਾ ਹੀ ਤੁਸੀਂ ਵਧੀਆ ਰਹੋਗੇ। ਖਾਣ ਪੀਣ ਦਾ, ਮਿੱਠੇ ਦਾ ਜੋ ਵੀ ਤੁਹਾਨੂੰ ਪਰਹੇਜ਼ ਦੱਸਿਆ ਗਿਆ, ਉਹ ਵੀ ਕਰਨਾ ਬਹੁਤ ਜ਼ਰੂਰੀ ਹੈ, ਤਾਂ ਕਿ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਸਿਹਤਮੰਦ ਰਹਿਣ। ਔਰ ਡਾਕਟਰ ਦੇ ਐਡਵਾਈਸ ਤੋਂ ਬਗੈਰ ਕੋਈ ਆਈ ਡਰੋਪਸ ਵਗੈਰਾ ਵੀ ਅੱਖਾਂ ਦੇ ਵਿੱਚ ਨਾ ਪਾਓ। ਇੱਧਰੋਂ ਉੱਧਰੋਂ ਕਈ ਵਾਰੀ ਅਸੀਂ ਬੱਸਾਂ ਦੇ ਵਿੱਚ ਵਿਕਦੀਆਂ ਜਾਂ ਉੱਧਰੋਂ ਲੈ ਲੈਂਦੇ ਨੇ ਦਵਾਈਆਂ, ਉਹ ਵੀ ਤੁਹਾਡੀਆਂ ਤੁਹਾਨੂੰ ਨੁਕਸਾਨ ਕਰ ਸਕਦੀਆਂ ਨੇ। ਇਸ ਕਰਕੇ ਅਗਰ ਤੁਹਾਨੂੰ ਬਲੱਡ ਪ੍ਰੈਸ਼ਰ, ਸ਼ੂਗਰ ਜਾਂ ਵੱਧਦੀ ਹੋਈ ਚਰਬੀ ਦੀ ਪ੍ਰੋਬਲਮ ਹੈ, ਤਾਂ ਆਪਣੀਆਂ ਅੱਖਾਂ ਦਾ ਧਿਆਨ ਰੱਖਣ ਲਈ ਡਾਕਟਰ ਦੀ ਸਲਾਹ ਜ਼ਰੂਰ ਲਓ। ਅਗਰ ਤੁਹਾਨੂੰ ਨਿਗਾਹ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ ਤਾਂ ਟਾਈਮਲੀ ਆਪਣੇ ਡਾਕਟਰ ਨੂੰ ਮਿਲੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਉਮੀਦ ਹੈ ਕਿ ਤੁਹਾਨੂੰ ਮੇਰੇ ਲੈਕਚਰ ਚੰਗੇ ਲੱਗਣਗੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ, ਇਹ ਮੇਰੀ ਗੁਜ਼ਾਰਿਸ਼ ਹੈ, ਬੇਨਤੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ।